ਕਿਹਾ ਕਿ ਦਰਬਾਰ ਸਾਹਿਬ ਤੇ ਕਹਿੰਦੇ ਕਿ ਹਮਲਾ ਕਰਕੇ ਇੰਦਰਾ ਗਾਂਧੀ ਨੇ ਵੱਡੀ ਗਲਤੀ ਕੀਤੀ ਤੇ ਉਹਨੂੰ ਆਪਣੀ ਜਾਨ ਦੇ ਕੇ ਕੀਮਤ ਜਿਹੜੀ ਚੁਕਾਉਣੀ ਪਈ, ਪਰੰਤੂ ਕਹਿੰਦੇ ਕਿ ਉਹ ਇਕੱਲੀ ਜ਼ਿੰਮੇਵਾਰ ਨਹੀਂ ਸੀ, ਫੌਜ ਤੇ ਹੋਰ ਏਜੰਸੀਆਂ ਦੇ ਮੁਖੀ ਤੇ ਹੋਰ ਵੀ ਜਿਹੜੀਆਂ ਧਿਰਾਂ ਹੈਗੀਆਂ ਨੇ ਉਹ ਇਹਨਾਂ ਦੀ ਸਪੋਰਟ ਦੇ ਵਿੱਚ ਸਨ। ਤੁਸੀਂ ਉੱਨੀ ਸੌ ਪਚੱਤਰ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ ਦੇ ਹਾਲਾਤ ਨੂੰ ਜਦੋਂ ਤੁਸੀਂ ਪੜ੍ਹਦੇ ਹੋ ਤੇ ਉਹ ਪੂਰਾ ਭਾਰਤੀ ਨਿਜ਼ਾਮ ਹੀ ਜਿਹੜਾ ਹੈ ਸਿੱਖਾਂ ਦੇ ਖਿਲਾਫ ਭੁਗਤਿਆ ਹੈਗਾ, ਚਾਹੇ ਉਸ ਦੇ ਵਿੱਚ ਸੰਘੀ ਹੋਣ, ਕਾਂਗਰਸੀ ਹੋਣ, ਕਮਿਊਨਿਸਟ ਹੋਣ, ਮਤਲਬ ਇਹ ਸਾਰੇ ਹੀ ਜਿਹੜੇ ਆ ਜਿਹੜੀਆਂ ਘਟਨਾਵਾਂ ਹੋਈਆਂ ਨੇ ਉਹ ਸਾਬਤ ਕਰਦੀਆਂ ਨੇ। ਫਿਰ ਜਦੋਂ ਸਿੱਖ ਨਸਲਕੁਸ਼ੀ ਹੋ ਜਾਂਦੀ ਹੈ, ਨਾਨਾ ਦੇਸ਼ਮੁਖ ਆਰ ਐਸ ਐਸ ਦੇ ਵੱਡੇ ਉਸ ਟਾਈਮ ਦੇ ਕੱਦਾਵਰ ਜਿਹੜੇ ਨੇਤਾ ਰਹੇ ਹੈਗੇ ਨੇ, ਔਰ ਤੁਸੀਂ ਇਹ ਦੇਖੋ ਕਿ ਉਹਨਾਂ ਨੂੰ ਰੀਸੈਂਟਲੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪਿਛਲੀ ਵਾਲੀ ਸਰਕਾਰ ਸੀ ਉਹਨਾਂ ਦੇ ਨਾਮ ਤੇ ਪੰਚਾਇਤੀ ਪੁਰਸਕਾਰ ਜਿਹੜਾ ਹੈ ਦਿੱਤਾ ਹੈਗਾ ਹੈ, ਬਕਾਇਦਾ ਉਹਨਾਂ ਨੂੰ ਭਾਰਤ ਰਤਨ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ ਹੈ।
ਜੀ।
ਉਹਨਾਂ ਨੇ ਸਿੱਖਾਂ ਦੀ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਸ ਨੂੰ ਪੂਰਾ ਜਸਟੀਫਾਈ ਕੀਤਾ ਹੈ ਕਿ ਸਾਰਾ ਕੁਝ ਸਹੀ ਹੋਇਆ। ਤੇ ਫਿਰ ਉਸ ਤੋਂ ਬਾਅਦ ਜੇ ਆਪਾਂ ਦੇਖ ਲਈਏ ਕਿ ਚਲੋ ਜਿਹੜੇ ਭਾਰਤੀ ਜਨਤਾ ਪਾਰਟੀ ਵਾਲੇ ਇਹਨਾਂ ਦਾ ਵਿਰੋਧ ਕਰ ਰਹੇ ਨੇ, ਦੋ ਹਜ਼ਾਰ ਚੌਦਾਂ ਤੋਂ ਬਾਅਦ ਕੀ ਸਾਰੇ ਸਿੱਖ ਮਸਲੇ ਹੱਲ ਹੋ ਗਏ? ਕੀ ਗੁਰਦੁਆਰਾ ਗਿਆਨ ਗੋਦੜੀ ਤੇ ਬਾਕੀ ਦੇ ਜਿਹੜੇ ਗੁਰਦੁਆਰੇ ਨੇ, ਕੀ ਉਹ ਸਾਰੇ ਮਸਲੇ ਜਿਹੜੇ ਨੇ ਉਹ ਸਿੱਖਾਂ ਦੇ ਹੱਲ ਕਰ ਦਿੱਤੇ ਗਏ? ਕੀ ਗੁਜਰਾਤ ਦੇ ਸਿੱਖਾਂ ਦਾ ਮਸਲਾ ਹੱਲ ਹੋ ਗਿਆ? ਬੰਦੀ ਸਿੰਘ ਜਿਨ੍ਹਾਂ ਦੀ ਨੋਟੀਫਿਕੇਸ਼ਨ ਪੰਜ ਸੌ ਪੰਜਾਹਵੇਂ ਸਾਲ ਤੇ ਹੋ ਗਈ ਸੀ, ਕੀ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ?
ਜੀ।
ਤੁਸੀਂ ਇਹ ਦੇਖੋ ਕਿ ਜਿਹੜਾ ਪੂਰਾ ਸਿਸਟਮ ਹੈ ਨਾ ਉਹ ਚੇਂਜ ਨਹੀਂ ਹੋਇਆ, ਉਹਦੀ ਨੀਤੀ ਸਿੱਖਾਂ ਪ੍ਰਤੀ, ਪੰਜਾਬ ਪ੍ਰਤੀ ਉਹ ਇਦਾਂ ਲੱਗ ਰਿਹਾ ਕਿ ਜਿੱਦਾਂ ਉਵੇਂ ਦੀ ਉਵੇਂ ਹੀ ਹੈ ਕਿ ਹੌਲੀ ਹੌਲੀ ਇਹਨਾਂ ਨੂੰ ਧੱਕੀ ਜਾਓ, ਧੱਕੀ ਜਾਓ, ਧੱਕੀ ਜਾਓ।
ਜੀ। ਕਾਂਗਰਸੀ ਆਗੂ ਪੀ ਚਿਦੰਬਰਮ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ। ਬਿਆਨ ਕਾਫੀ ਜ਼ਿਆਦਾ ਦਿਲਚਸਪ ਵੀ ਹੈ, ਕਾਫੀ ਸਵਾਲ ਵੀ ਖੜੇ ਕਰਦਾ ਹੈ। ਬਿਆਨ ਕਹਿੰਦਾ ਹੈ ਜੀ, ਦਰਬਾਰ ਸਾਹਿਬ ਦੇ ਉੱਤੇ ਹਮਲੇ ਨੂੰ ਲੈ ਕੇ ਸਿਰਫ ਇੰਦਰਾ ਗਾਂਧੀ ਕਹਿ ਲਓ ਉਹਦੀ ਕਸੂਰਵਾਰ ਜਾਂ ਉਹਦੀ ਗਲਤੀ ਨਹੀਂ ਸੀ, ਹੋਰ ਵੀ ਕਈ ਸਾਰੀਆਂ ਧਿਰਾਂ, ਚੀਜ਼ਾਂ, ਫੈਕਟਸ ਨਾਲ ਜੁੜੇ ਹੋਏ ਸੀ।
ਜੀ।
ਕਿਸ ਤਰੀਕੇ ਦਾ ਬਿਆਨ ਵੇਖੀਏ?
ਅ, ਬਿਲਕੁਲ, ਉਹਨਾਂ ਨੇ ਪਿਛਲੇ ਦਿਨੀ ਇੱਕ ਸਮਾਗਮ ਦੇ ਵਿੱਚ ਜਿਹੜਾ ਹੈ ਬੋਲਦੇ ਹੋਏ ਉੱਥੇ ਉਹਨਾਂ ਨੇ ਕਿਹਾ ਕਿ ਦਰਬਾਰ ਸਾਹਿਬ ਤੇ ਕਹਿੰਦੇ ਕਿ ਹਮਲਾ ਕਰਕੇ ਇੰਦਰਾ ਗਾਂਧੀ ਨੇ ਵੱਡੀ ਗਲਤੀ ਕੀਤੀ ਤੇ ਉਹਨੂੰ ਆਪਣੀ ਜਾਨ ਦੇ ਕੇ ਕੀਮਤ ਜਿਹੜੀ ਚੁਕਾਉਣੀ ਪਈ, ਪਰੰਤੂ ਕਹਿੰਦੇ ਕਿ ਉਹ ਇਕੱਲੀ ਜ਼ਿੰਮੇਵਾਰ ਨਹੀਂ ਸੀ, ਫੌਜ ਤੇ ਹੋਰ ਏਜੰਸੀਆਂ ਦੇ ਮੁਖੀ ਤੇ ਹੋਰ ਵੀ ਜਿਹੜੀਆਂ ਧਿਰਾਂ ਹੈਗੀਆਂ ਨੇ ਉਹ ਇਹਨਾਂ ਦੀ ਸਪੋਰਟ ਦੇ ਵਿੱਚ ਸਨ। ਇਸ ਦੇ ਵਿੱਚ ਹੁਣ ਉਹ ਅੰਦਰੋਂ ਵੀ ਇੱਕ ਤਾਂ ਪਾਰਟੀ ਵਾਲੇ ਬੰਨਿਓ ਵੀ ਉਹਨਾਂ ਨੂੰ ਘਿਰ ਗਏ ਨੇ, ਦੂਜੇ ਬੰਨੇ ਭਾਰਤੀ ਜਨਤਾ ਪਾਰਟੀ ਜਾਂ ਆਪੋਜੀਸ਼ਨ ਦੇ ਵੱਲੋਂ ਇੱਕ ਵੱਡਾ ਹਮਲਾ ਜਿਹੜਾ ਹੈ ਉਹਨਾਂ ਤੇ ਵਿੱਢਿਆ ਗਿਆ ਹੈ ਜਿੱਥੇ ਪਰ ਇਹ ਚੀਜ਼ਾਂ ਜਿਹੜੀਆਂ ਨੇ ਫੈਕਟ ਹੈਗੇ ਨੇ, ਇਹਦੇ 'ਚ ਆਪਾਂ ਇਹ ਕਹਿ ਨਹੀਂ ਸਕਦੇ। ਹੁਣ ਜੇ ਆਪਾਂ ਦੇਖਦੇ ਹਾਂ ਕਿ ਲਾਲ ਕ੍ਰਿਸ਼ਨ ਅਡਵਾਨੀ ਦੀ ਜਿਹੜੀ ਕਿਤਾਬ ਹੈਗੀ ਹੈ ਮਾਈ ਕੰਟਰੀ ਮਾਈ ਲਾਈਫ, ਉਹ 'ਚ ਬਕਾਇਦਾ ਉਹ ਲਿਖਦੇ ਹੈਗੇ ਨੇ ਕਿ ਜਿਹੜਾ ਹੈਗਾ ਕਿ ਅਸੀਂ ਇੰਦਰਾ ਗਾਂਧੀ ਤੇ ਪ੍ਰੈਸ਼ਰ ਪਾਇਆ ਕਿ ਹਮਲਾ ਕਰਨ ਦੇ ਲਈ ਕਿ ਫੌਜ ਜਿਹੜੀ ਹੈ ਪੰਜਾਬ ਭੇਜੀ ਜਾਵੇ। ਔਰ ਬਕਾਇਦਾ ਇਹਦੀਆਂ ਤਸਵੀਰਾਂ ਆਪਾਂ ਦੇਖੀਆਂ ਨੇ, ਆਮ ਹੀ ਜਿਹੜੀਆਂ ਦਿੱਲੀ ਦੇ ਵਿੱਚ ਸ਼ਾਇਦ ਇੱਕ ਜਲੂਸ ਦੀਆਂ ਨੇ ਉਹ ਮਿਲ ਜਾਂਦੀਆਂ ਨੇ। ਫਿਰ ਜਦੋਂ ਤੁਸੀਂ ਉੱਨੀ ਸੌ ਪਝੱਤਰ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ ਦੇ ਹਾਲਾਤ ਨੂੰ ਜਦੋਂ ਤੁਸੀਂ ਪੜ੍ਹਦੇ ਹੋ ਤੇ ਉਹ ਪੂਰਾ ਭਾਰਤੀ ਨਿਜ਼ਾਮ ਹੀ ਜਿਹੜਾ ਹੈ ਸਿੱਖਾਂ ਦੇ ਖਿਲਾਫ ਭੁਗਤਿਆ ਹੈਗਾ, ਚਾਹੇ ਉਸ ਦੇ ਵਿੱਚ ਸੰਘੀ ਹੋਣ, ਕਾਂਗਰਸੀ ਹੋਣ, ਕਮਿਊਨਿਸਟ ਹੋਣ, ਮਤਲਬ ਇਹ ਸਾਰੇ ਹੀ ਜਿਹੜੇ ਆ ਜਿਹੜੀਆਂ ਘਟਨਾਵਾਂ ਹੋਈਆਂ ਨੇ ਉਹ ਸਾਬਤ ਕਰਦੀਆਂ ਨੇ। ਜਦੋਂ ਪਵਿੱਤਰ ਸ਼ਹਿਰ ਨੂੰ ਦਰਜੇ ਦੇਣ ਦੇ ਲਈ ਇੱਕ ਮਾਰਚ ਕਹਿ ਲਈਏ ਕਿ ਉਹ ਕੱਢਿਆ ਜਾਂਦਾ ਹੈ ਤੇ ਬਕਾਇਦਾ ਉਸ ਦਾ ਵਿਰੋਧ ਹਰਬੰਸ ਲਾਲ ਖੰਨਾ ਦੇ ਵੱਲੋਂ ਹੁੰਦਾ ਹੈ, ਸਿਗਰਟਾਂ ਬੀੜੀਆਂ ਲਾ ਕੇ ਕਿ ਅਸੀਂ ਇਹਦੇ ਵਿਰੋਧ ਦੇ ਵਿੱਚ ਹੈਗੇ ਹਾਂ। ਦਰਬਾਰ ਸਾਹਿਬ ਦਾ ਜਿਹੜਾ ਮਾਡਲ ਹੈ ਉਹ ਤੋੜਿਆ ਜਾਂਦਾ ਹੈ, ਗੁਰੂ ਰਾਮਦਾਸ ਮਹਾਰਾਜ ਜੀ ਦੀ ਤਸਵੀਰ ਦੇ ਨਾਲ ਉੱਥੇ ਤੋੜਭੰਨ ਕੀਤੀ ਜਾਂਦੀ ਹੈ ਔਰ ਉਹ ਜਨਸੰਘ ਤੋਂ ਨੇ ਤੇ ਇਸ ਚੀਜ਼ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਜਦੋਂ ਹਮਲਾ ਹੋ ਜਾਂਦਾ ਹੈ, ਲਕਸ਼ਮੀ ਕਾਂਤਾ ਚਾਵਲਾ ਉਸ ਦੇ ਵੱਲੋਂ ਰੱਖੜੀਆਂ ਬੰਨ੍ਹੀਆਂ ਜਾਂਦੀਆਂ ਨੇ, ਫੌਜੀਆਂ ਨੂੰ ਲੰਡੂ ਵੰਡੇ ਜਾਂਦੇ ਨੇ। ਇਹ ਇਹ ਖਬਰਾਂ ਜਿਹੜੀਆਂ ਆਪਣੇ ਕੋਲ ਪਈਆਂ ਨੇ। ਫਿਰ ਤਾਂ ਸਰਦਾਰ ਅਵਤਾਰ ਸਿੰਘ ਹੁਣੀ ਦੱਸਦੇ ਹੁੰਦੇ ਕਿ ਜਿਹੜੀ ਵਿਜੇ ਰਾਜਾ ਸਿੰਧੀਆ ਇਹਨਾਂ ਦੀ ਜਿਹੜੀ ਵੱਡੀ ਇੱਕ ਆਗੂ ਹੈਗੀ ਹੈ, ਬਕਾਇਦਾ ਉਸ ਦੇ ਵੱਲੋਂ ਇੱਕ ਤਰੀਕੇ ਦਾ ਖੁਸ਼ੀ ਮਨਾਈ ਜਾਂਦੀ ਹੈ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ ਹੈ। ਫਿਰ ਜਦੋਂ ਸਿੱਖ ਨਸਲਕੁਸ਼ੀ ਹੋ ਜਾਂਦੀ ਹੈ, ਨਾਨਾ ਦੇਸ਼ਮੁਖ ਆਰ ਐਸ ਐਸ ਦੇ ਵੱਡੇ ਉਸ ਟਾਈਮ ਦੇ ਕੱਦਾਵਰ ਜਿਹੜੇ ਨੇਤਾ ਰਹੇ ਹੈਗੇ ਨੇ, ਔਰ ਤੁਸੀਂ ਇਹ ਦੇਖੋ ਕਿ ਉਹਨਾਂ ਨੂੰ ਰੀਸੈਂਟਲੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪਿਛਲੀ ਵਾਲੀ ਸਰਕਾਰ ਸੀ ਉਹਨਾਂ ਦੇ ਨਾਮ ਤੇ ਪੰਚਾਇਤੀ ਪੁਰਸਕਾਰ ਜਿਹੜਾ ਹੈ ਦਿੱਤਾ ਹੈਗਾ ਹੈ, ਬਕਾਇਦਾ ਉਹਨਾਂ ਨੂੰ ਭਾਰਤ ਰਤਨ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ ਹੈ।
ਜੀ।
ਉਹਨਾਂ ਨੇ ਸਿੱਖਾਂ ਦੀ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਸ ਨੂੰ ਪੂਰਾ ਜਸਟੀਫਾਈ ਕੀਤਾ ਹੈ ਕਿ ਸਾਰਾ ਕੁਝ ਸਹੀ ਹੋਇਆ। ਤੇ ਫਿਰ ਉਸ ਤੋਂ ਬਾਅਦ ਜੇ ਆਪਾਂ ਦੇਖ ਲਈਏ ਕਿ ਚਲੋ ਜਿਹੜੇ ਭਾਰਤੀ ਜਨਤਾ ਪਾਰਟੀ ਵਾਲੇ ਇਹਨਾਂ ਦਾ ਵਿਰੋਧ ਕਰ ਰਹੇ ਨੇ, ਦੋ ਹਜ਼ਾਰ ਚੌਦਾਂ ਤੋਂ ਬਾਅਦ ਕੀ ਸਾਰੇ ਸਿੱਖ ਮਸਲੇ ਹੱਲ ਹੋ ਗਏ? ਕੀ ਗੁਰਦੁਆਰਾ ਗਿਆਨ ਗੋਦੜੀ ਤੇ ਬਾਕੀ ਦੇ ਜਿਹੜੇ ਗੁਰਦੁਆਰੇ ਨੇ ਕੀ ਉਹ ਸਾਰੇ ਮਸਲੇ ਜਿਹੜੇ ਨੇ ਉਹ ਸਿੱਖਾਂ ਦੇ ਹੱਲ ਕਰ ਦਿੱਤੇ ਗਏ? ਕੀ ਗੁਜਰਾਤ ਦੇ ਸਿੱਖਾਂ ਦਾ ਮਸਲਾ ਹੱਲ ਹੋ ਗਿਆ? ਬੰਦੀ ਸਿੰਘ ਜਿਨ੍ਹਾਂ ਦੀ ਨੋਟੀਫਿਕੇਸ਼ਨ ਪੰਜ ਸੌ ਪੰਜਾਹਵੇਂ ਸਾਲ ਤੇ ਹੋ ਗਈ ਸੀ, ਕੀ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ?
ਜੀ
ਪਾਣੀਆਂ ਤੇ ਆਪਾਂ ਦੇਖਿਆ ਕਿ ਕਿਵੇਂ ਹੌਲੀ ਹੌਲੀ ਜਿਹੜਾ ਹੈ ਬੀ ਬੀ ਐਮ ਬੀ ਦਾ ਕੰਟਰੋਲ ਕਿਵੇਂ ਹੋਰ ਜਿਹੜਾ ਹੈ ਵੱਧ ਗਿਆ ਹੈਗਾ। ਤੇ ਹੁਣ ਜਿਹੜੀਆਂ ਰੀਸੈਂਟ ਖਬਰਾਂ ਆਈਆਂ ਨੇ ਉਹਨਾਂ ਦੇ ਵਿੱਚ ਇਹ ਵੀ ਖਬਰਾਂ ਆਈਆਂ ਨੇ ਕਿ ਪੱਕੇ ਤੌਰ ਦੇ ਉੱਤੇ ਰਾਜਸਥਾਨ ਅਤੇ ਹਿਮਾਚਲ ਨੂੰ ਵੀ ਉਸ ਦਾ ਮੈਂਬਰ ਬਣਾਉਣ ਦੇ ਲਈ ਕਹਿ ਦਿੱਤਾ ਗਿਆ ਹੈ। ਇਹਦਾ ਵਿਰੋਧ ਪੰਜਾਬ ਦੇ ਵੱਲੋਂ ਹੋਣਾ ਚਾਹੀਦਾ ਹੈ। ਹੁਣ ਕੀ ਮੌਜੂਦਾ ਪੰਜਾਬ ਸਰਕਾਰ ਕਰਦੀ ਹੈ ਜਾਂ ਨਹੀਂ ਕਰਦੀ, ਕਿਉਂਕਿ ਪੱਕੇ ਤੌਰ ਤੇ ਰਾਜਸਥਾਨ ਮੈਂਬਰ ਨਹੀਂ ਹੈ। ਹੁਣ ਰਾਜਸਥਾਨ ਤਾਂ ਬਿਲਕੁਲ ਹੀ ਨੌਨ ਰਾਈਪੇਰੀਅਨ ਹੈ, ਉਹਦਾ ਤਾਂ ਕੋਈ ਲੈਣ ਦੇਣ ਹੀ ਨਹੀਂ ਹੈ।
ਜੀ
ਆਲਰੇਡੀ ਉੱਥੇ ਪੰਜਾਬ ਨੂੰ ਇਕੱਲਾ ਦੁਕੱਲਾ ਪਾ ਦਿੱਤਾ ਜਾਂਦਾ ਹੈ, ਤੇ ਜੇ ਰਾਜਸਥਾਨ ਬਣ ਗਿਆ ਤੇ ਜੇ ਉਸ ਤੋਂ ਬਾਅਦ ਹਿਮਾਚਲ ਬਣ ਗਿਆ ਤੇ ਫਿਰ ਤਾਂ ਕੋਈ ਸੈਂਸ ਉੱਥੇ ਰਹਿ ਹੀ ਨਹੀਂ ਜਾਂਦੀ। ਚੰਡੀਗੜ੍ਹ ਇੱਕ ਬੰਨੇ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਨੂੰ ਦਿੱਤਾ ਜਾਵੇ, ਪਰ ਉਹ ਆਪਾਂ ਦੇਖਿਆ ਕਿ ਹੌਲੀ ਹੌਲੀ ਜਿਹੜਾ ਹੈ ਉੱਥੋਂ ਪੰਜਾਬੀ ਗਾਇਬ ਕੀਤੀ ਜਾ ਰਹੀ ਹੈ, ਕੋਟੇ ਉਹ ਗਾਇਬ ਕੀਤੇ ਜਾ ਰਹੇ ਨੇ। ਇਹ ਸਾਰਾ ਕੁਝ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੋਇਆ ਹੈ, ਮੌਜੂਦਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵੇਲੇ ਤੋਂ ਹੋਇਆ। ਮਤਲਬ ਤੁਸੀਂ ਇਹ ਦੇਖੋ ਕਿ ਜਿਹੜਾ ਪੂਰਾ ਸਿਸਟਮ ਹੈ ਨਾ, ਉਹ ਚੇਂਜ ਨਹੀਂ ਹੋਇਆ।
ਜੀ
ਉਹਦੀ ਨੀਤੀ ਸਿੱਖਾਂ ਪ੍ਰਤੀ, ਪੰਜਾਬ ਪ੍ਰਤੀ, ਉਹ ਇਦਾਂ ਲੱਗ ਰਿਹਾ ਕਿ ਜਿੱਦਾਂ ਉਵੇਂ ਦੀ ਉਵੇਂ ਹੀ ਹੈ ਕਿ ਹੌਲੀ ਹੌਲੀ ਇਹਨਾਂ ਨੂੰ ਧੱਕੀ ਜਾਓ, ਧੱਕੀ ਜਾਓ, ਧੱਕੀ ਜਾਓ। ਫਿਰ ਇਹ ਸਵਾਲ ਜਿਹੜੇ ਨੇ ਇਹ ਆਮ ਜਿਹੜੇ ਉੱਠਦੇ ਹੈਗੇ ਨੇ, ਮਤਲਬ ਇਹਨਾਂ ਨੂੰ ਜ਼ਰੂਰ ਕਲੀਅਰ ਕਰਨਾ ਚਾਹੀਦਾ ਹੈਗਾ ਏ। ਮਤਲਬ ਗੱਲ ਤੇ ਬਿਆਨ ਤੋਂ ਤੁਰੀ ਸੀ, ਪਰ ਇਹਨਾਂ ਦੀ ਕਿਤੇ ਨਾ ਕਿਤੇ ਤੇ ਯੋਗਦਾਨ ਇਹਨਾਂ ਦਾ ਹੈਗਾ, ਇਹਨਾਂ ਨੂੰ ਆਪਾਂ ਬਰੀ ਨਹੀਂ ਕਰ ਸਕਦੇ ਹੈਗੇ, ਭਾਵੇਂ ਜਿੰਨਾ ਮਰਜ਼ੀ ਉਹ ਕਹੀ ਜਾਣ ਕਿ ਇਕੱਲਾ ਕਾਂਗਰਸ ਨੇ ਕੀਤਾ ਹੈਗਾ।
ਜੀ। ਅਸੀਂ ਇਹ ਵੀ ਵੇਖਿਆ ਕਿ ਜਦ ਕੋਈ ਇੱਕ ਸਿਆਸਤਦਾਨ ਪੀ ਚਿਦੰਬਰਮ ਵਰਗਾ
ਹੂੰ
ਆਪਣੇ ਸਮੇਂ ਦੇ ਵਿੱਚ ਚੰਗੇ ਖਾਸੇ ਅਹੁਦੇ ਦਾ ਆਨੰਦ ਮਾਣ ਚੁੱਕਾ ਹੁੰਦਾ ਹੈ, ਆਪਣੀ ਪਾਰਟੀ ਪ੍ਰਤੀ ਕਹ ਲਓ ਇੱਕ ਤਰੀਕੇ ਦੀ ਨਿਸ਼ਠਾ ਜ਼ਾਹਿਰ ਕਰ ਚੁੱਕਾ ਹੁੰਦਾ ਹੈ, ਲੇਕਿਨ ਇੱਕ ਸਮਾਂ ਆ ਰਿਹਾ ਹੁੰਦਾ ਜਦ ਉਹਨਾਂ ਨੂੰ ਪਤਾ ਹੁੰਦਾ ਕਿ ਹੁਣ ਦੌਰ ਬਦਲੇਗਾ, ਨਵੇਂ ਚਿਹਰੇ ਆ ਜਾਣਗੇ।
ਜੀ ਹੂੰ ਹੂੰ
ਅੱਜ ਦੇ ਸਮੇਂ ਦੇ ਵਿੱਚ ਜੋ ਕੱਲ੍ਹ ਨੂੰ ਮੀਡੀਆ ਪੁੱਛੇਗਾ ਸਵਾਲ, ਕੱਲ੍ਹ ਨੂੰ ਅਸੀਂ ਸਿਆਸਤ ਛੱਡ ਕੇ ਬਾਹਰ ਜਾਵਾਂਗੇ, ਜੋ ਲੋਕ ਸਵਾਲ ਕਰਨਗੇ, ਇਹ ਇਹੋ ਜਿਹੇ ਬਿਆਨ ਦਿੱਤੇ ਜਾਣ ਦੇ ਮਾਇਨੇ ਕੀ ਹੋ ਸਕਦੇ ਨੇ?
ਹੂੰ ਹੂੰ
ਕਿਉਂਕਿ ਕਈ ਪਾਰਟ ਕਈ ਆਗੂ ਅਸੀਂ ਦੇਖੇ ਨੇ, ਉਹਨਾਂ ਦਾ ਵੀ ਸਿਮਿਲਰ ਬਿਆਨ ਭਾਜਪਾ ਦੇ ਵਿੱਚ ਜਾਣ ਤੋਂ ਬਾਅਦ ਇਹੋ ਜਿਹੇ ਸਾਹਮਣੇ ਆਉਂਦਾ।
ਆਪਾਂ ਦੇਖਿਆ ਕੈਪਟਨ ਅਮਰਿੰਦਰ ਸਿੰਘ ਹੁਣੀ ਵੀ ਇਦਾਂ ਦੇ। ਹੂੰ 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 ਉਹਦੇ 'ਚ ਨਾ ਕਿਤੇ ਨਾ ਕਿਤੇ ਜੇ ਆਪਾਂ ਸਾਈਕੋਲੋਜੀ ਦੇ ਤੌਰ ਤੇ ਦੇਖਣਾ ਹੋਵੇ, ਉਹਨਾਂ ਦੇ ਦਿਮਾਗ 'ਚ ਇਹ ਚੀਜ਼ਾਂ ਤੇ ਹੁੰਦੀਆਂ ਨੇ।
ਮਾ ਹੂੰ
ਉਹ ਫਿਰ ਆਪਣੀ ਪੋਸਟ ਤੇ ਰਹਿੰਦੇ ਹੋਏ, ਜਾਂ ਮੇਰਾ ਖਿਆਲ ਹੈ ਹੋਮ ਮਿਨਿਸਟਰ ਵੀ ਰਹਿ ਚੁੱਕੇ ਨੇ, ਵੱਡੇ ਹੋਰ ਵੀ ਪਦਵੀਆਂ ਤੇ ਰਹਿ ਚੁੱਕੇ ਨੇ, ਉਦੋਂ ਉਹ ਚੀਜ਼ਾਂ ਨੂੰ ਬਿਆਨ ਨਹੀਂ ਕਰ ਸਕਦੇ ਹੁੰਦੇ।
ਜੀ ਜੀ
ਕੁਝ ਲੋਕ ਤੇ ਕਰ ਦਿੰਦੇ ਨੇ, ਕੁਝ ਲੋਕ ਨਹੀਂ ਕਰ ਸਕਦੇ ਹੁੰਦੇ। ਉਹਨਾਂ ਦੇ ਅੰਦਰ ਕੁਝ ਗੱਲਾਂ ਪਈਆਂ ਹੁੰਦੀਆਂ ਨੇ, ਜਾਂ ਤੇ ਉਹ ਲੋਕ ਇਸ ਤਰ੍ਹਾਂ ਦੇ ਬਿਆਨ ਦਿੰਦੇ ਨੇ ਜਿਨ੍ਹਾਂ ਦੇ ਕੋਲ ਕੁਝ ਕਹਿਣ ਲਈ ਹੁੰਦਾ ਹੈ। ਹੁਣ ਉਹ ਇਹੀ ਕਹਿ ਰਹੇ ਨੇ ਕਿ ਇੰਦਰਾ ਗਾਂਧੀ ਨੇ ਗਲਤੀ ਕੀਤੀ, ਉਹਨੂੰ ਆਪਣੀ ਗਲਤੀ ਦੀ ਸਜ਼ਾ ਵੀ ਭੁਗਤਣੀ ਪਈ, ਪਰ ਕਹਿੰਦੇ ਕਿ ਬਾਕੀ ਵੀ ਨਾਲ ਹੈਗੇ ਸੀ। ਪਰ ਜਿਹੜੇ ਕੁਝ ਲੋਕ ਨੇ ਉਹ ਉਹਨਾਂ ਦੇ ਜਿਹੜੇ ਬਿਆਨ ਹੁੰਦੇ ਨੇ, ਉਹ ਇਹ ਦੇਖਣਾ ਤੁਹਾਨੂੰ ਪਵੇਗਾ ਕਿ ਕੀ ਉਹ ਰਾਜਨੀਤੀ ਤੋਂ ਪ੍ਰੇਰਿਤ ਤਾਂ ਨਹੀਂ ਹੈਗੇ, ਕੀ ਉਹ ਕਿਤੇ ਇਸ ਤਰ੍ਹਾਂ ਦਾ ਨਹੀਂ ਹੈ ਕਿਸੇ ਪਾਰਟੀ ਦੇ ਵੱਲੋਂ ਜਾ ਕੇ ਤੇ ਗਵਰਨਰਸ਼ਿਪ ਲੈਣਾ ਚਾਹ ਰਹੇ ਨੇ। ਉਹ ਤੁਹਾਨੂੰ ਜਾਂਚ ਪੜਤਾਲ ਜਿਹੜੀ ਹੈ ਜ਼ਰੂਰ ਜਿਹੜੀ ਕਰਨੀ ਪਵੇਗੀ। ਉਹ ਤੁਸੀਂ ਕਰ ਸਕਦੇ ਹੋ, ਤੁਸੀਂ ਅੱਜ ਕੱਲ੍ਹ ਤੇ ਸਾਰਾ ਕੁਝ ਮੌਜੂਦ ਹੈਗਾ, ਫੈਕਟਸ ਚੈੱਕ ਕਰ ਸਕਦੇ ਹੋ। ਜਿੱਦਾਂ ਹੁਣ ਕੈਪਟਨ ਅਮਰਿੰਦਰ ਸਿੰਘ ਨੇ ਜੋ ਕੁਝ ਕਿਹਾ, ਉਹ ਬਹੁਤਾ ਜ਼ਿਆਦਾ ਡੇਟਸ ਦੇ ਨਾਲ ਮੈਚ ਨਹੀਂ ਕਰਦਾ ਕਿ ਜਿਹੜੀ ਉਹਨਾਂ ਨੇ ਕਿਹਾ ਕਿ ਸੰਤ ਜਰਨੈਲ ਸਿੰਘ ਦੀ ਮੀਟਿੰਗ ਹੋਣੀ ਸੀ ਜਾਂ ਕਿਸ ਤਰ੍ਹਾਂ, ਜਾਂ ਤੇ ਉਹ ਪੂਰਾ ਡੇਟਾ ਦਿੰਦੇ ਕਿ ਇੰਨੀ ਤਰੀਕ ਨੂੰ ਆਹ ਹੋਇਆ ਸੀ।
ਹੂੰ ਹੂੰ ਜੀ
ਉਹ ਕਾਫੀ ਸਾਰੇ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਸਵਾਲਾਂ 'ਚ ਆ ਜਾਂਦੀਆਂ ਨੇ ਚੀਜ਼ਾਂ। ਕੁਛ ਦੇ ਜਿਹੜਾ ਹੈਗਾ ਕਿ ਅੰਦਰੋਂ ਹੀ ਹੁੰਦਾ ਹੈ ਕਿ ਭਾਈ ਜਿਹੜਾ ਹੈਗਾ ਇੰਨਾ ਕੁਛ ਗਲਤ ਹੋਇਆ ਹੈ, ਭਾਰ ਜਿਹਾ ਨਹੀਂ ਹੁੰਦਾ ਜਿੱਦਾਂ ਬੰਦੇ ਦੇ ਅੰਦਰ ਵੀ ਆਹ ਉਮਰੇ ਸ਼ਾਇਦ ਅਸੀਂ ਜਿਹੜਾ ਹੈ ਬਾਹਰ ਕੱਢ ਦਈਏ।
ਹੂੰ ਜੀ ਬਿਲਕੁਲ ਉਹੀ ਗੱਲ ਹੈ। ਚੋਣਾਂ ਦੇ ਸਮੇਂ ਖਾਸ ਤੌਰ ਤੇ ਤਰਨਤਾਰਨ ਦੀ ਇਸ ਵੇਲੇ ਦੀ ਫਰੀਦਕੋਟ ਤੇ ਖਡੂਰ ਸਾਹਿਬ ਦੇ ਸਾਂਸਦਾਂ ਦੇ ਅਧੀਨ ਉਹ ਜਿਹੜੀ ਚੋਣ ਲੜੀ ਜਾ ਰਹੀ ਹੈ, ਸੋਸ਼ਲ ਮੀਡੀਆ ਤੇ ਤਾਂ ਵਿਦਵਾਨ ਇਹ ਵੀ ਬੈਠੇ ਕਹਿੰਦੇ ਕਹਿੰਦੇ ਭਾਜਪਾ ਨੇ ਕਿਸੇ ਤਰੀਕੇ ਦਾ ਪੈਂਤੜਾ ਖੇਡ ਕੇ ਕੈਪਟਨ ਅਮਰਿੰਦਰ ਸਿੰਘ ਤੋਂ ਕਾਂਗਰਸੀਆਂ ਦੇ ਖਿਲਾਫ ਬਿਆਨ ਦਵਾਇਆ, ਤੇ ਦੂਜੇ ਪਾਸੇ ਕਾਂਗਰਸੀਆਂ ਨੇ ਹੁਣ ਇਸ ਵੇਲੇ ਪੀ ਚਿਦੰਬਰਮ ਦੀ ਵਰਤੋਂ ਕਰਕੇ ਸਾਹਮਣੇ ਵਾਲਿਆਂ ਦਾ ਤਵਾ ਲਾਤਾ
ਹੂੰ ਹੂੰ ਜੀ ਹੂੰ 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 ਜੀ ਹੂੰ ਹੂੰ ਹੋ ਸਕਦਾ ਜੀ ਜੀ ਸਾਹਮਣੇ ਵਾਲਿਆਂ ਦਾ। ਬਿਲਕੁਲ ਰਾਜਨੀਤੀ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਤੁਸੀਂ ਉਹ ਤੋਂ ਮੁਨਕਰ ਨਹੀਂ ਹੋ ਸਕਦੇ ਜੀ।
ਜੀ।